ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੰਮ੍ਰਿਤ ਵੇਲੇ ਦਾ ਟਾਈਮ ਆ ਜੀ। ਆਪਾਂ ਲੱਗੇ ਆਂ ਚਾਹ ਬਣਾਉਣ। ਅੱਜ ਸਭ ਨੂੰ ਪਤਾ ਕਿ ਸੰਡੇ ਹੈ ਤੇ ਆਪਾਂ ਚਾਹ ਤੋਂ ਬਾਅਦ ਫਿਰ ਆਪਾਂ ਨਾਸ਼ਤਾ ਬਣਾ ਕੇ ਉਸ ਤੋਂ ਬਾਅਦ ਦੇਗ ਤਿਆਰ ਕਰਾਂਗੇ। ਤੇ ਹੁਣ ਮੈਂ ਲੱਗੀ ਹਾਂ ਚਾਹ ਬਣਾਉਣ ਵਾਹਿਗੁਰੂ ਜੀ। ਠੀਕ ਹੈ ਜੀ। ਤੇ ਹੋਰ ਸਭ ਠੀਕ ਠਾਕ ਹੋਵੋਗੇ, ਆਪ ਚੜ੍ਹਦੀ ਕਲਾ ਵਿੱਚ ਹੋਵੋਗੇ। ਮਹਾਰਾਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਭ ਨੂੰ ਤੰਦਰੁਸਤੀਆਂ ਰੱਖਣ। ਠੀਕ ਹੈ ਜੀ। ਤੇ ਹੁਣ ਆਪਾਂ ਬਣਾਉਣੇ ਆ ਚਾਹ ਵਾਹਿਗੁਰੂ ਜੀ। ਤੇ ਅੱਜ ਬਹੁਤ ਹੀ ਵਧੀਆ, ਵੈਸੇ ਹਜੇ ਅੱਜ ਚੁਪਹਿਰਾ ਸਾਹਿਬ ਤਾਂ ਨਹੀਂ ਹੋਣਾ। ਮੈਂ ਮਹਾਰਾਜ ਅੱਗੇ ਅਰਦਾਸ ਬੇਨਤੀ ਤਾਂ ਕਰਦੀ ਸੀ ਕਿ ਚੁਪਹਿਰਾ ਸਾਹਿਬ ਹੋ ਜੇ, ਪਰ ਥੋੜ੍ਹਾ ਜਿਹਾ ਹਜੇ ਸਰੀਰ ਜ਼ਿਆਦਾ ਬੈਠਣ ਨੂੰ ਅਲਾਉ ਨਹੀਂ ਨਾ ਕਰਦਾ। ਹਜੇ ਦਵਾਈ ਖਾਂਦੀ ਹਾਂ ਮੈਂ, ਛੱਡੀ ਨਹੀਂ ਹੈਗੀ ਦਵਾਈ, ਹਜੇ ਚੱਲੀ ਜਾਂਦੀ ਹੈ। ਮੈਂ ਇੱਥੇ ਰੱਖ ਦਿਆਂ ਫੋਨ। ਹਾਂਜੀ ਵਾਹਿਗੁਰੂ ਜੀ, ਆਪਾਂ ਬਣਾਉਣ ਲੱਗੇ ਹਾਂ ਚਾਹ। ਲਓ ਜੀ, ਆਪਾਂ ਹੁਣ ਧਰਦੇ ਹਾਂ ਚਾਹ। ਚਾਹ ਧਰਤੀ। ਹਾਂਜੀ ਵਾਹਿਗੁਰੂ ਜੀ, ਆਪਾਂ ਹੁਣ ਪਾਈਏ ਚਾਹ 'ਚ ਸੌਂਫ। ਠੀਕ ਹੈ ਜੀ, ਥੋੜ੍ਹੀ ਜਿਹੀ ਆਪਾਂ ਪਾ ਦਿੱਤੀ ਸੌਂਫ ਚਾਹ 'ਚ। ਥੋੜ੍ਹਾ ਜਿਹਾ ਪਾ ਕੇ ਨਮਕ, ਚੁਟਕੀ ਭਰ ਮੈਂ ਨਮਕ ਪਾ ਦਿੰਦੀ ਹਾਂ। ਆਦਤ ਬਣੀ ਹੋਈ ਹੈ ਸਰਦੀ ਵੇਲੇ ਦੀ। ਪਾ ਦਈਏ ਆਪਾਂ ਚਾਹ ਪੱਤੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਆਪਾਂ ਜ਼ਿਆਦਾ ਸੰਧਿਆ ਦੇ ਉੱਠਣ ਕਾਰਨ ਤੇ ਭੁੱਖ ਵੀ ਸੰਧਿਆ ਲੱਗ ਆਉਂਦੀ ਹੈ। ਹਾਂਜੀ, ਦੇਖੋ ਜੀ, ਮੈਨੂੰ ਕਈ ਮੇਰੀ ਭੈਣਾਂ ਕਹਿ ਦਿੰਦੀਆਂ ਸੀ ਵੀਡੀਓ 'ਚ, ਮੇਰੇ ਕੋਲ ਦੂਜੀ ਚਾਹ ਪਾਉਣੀ ਹੁੰਦੀ ਸੀ ਪਲਾਸਟਿਕ ਦੀ ਇੱਦਾਂ ਦੀ, ਮੈਨੂੰ ਕਹਿ ਦਿੰਦੇ ਸੀ, ਦੂਸਰੀ ਮੇਰੀ ਟੁੱਟੀ ਪਈ ਸੀ ਇਹਦੇ ਨਾਲ ਦੀ। ਮੈਂ ਕੱਲ੍ਹ ਆਹ ਚਾਹ ਪਾਉਣੀ ਲੈ ਕੇ ਆਈ ਹਾਂ, ਦੇਖੋ ਜੀ, ਠੀਕ ਹੈ, ਵਧੀਆ ਵਾਲੀ। ਆਪਣੀ ਚਾਹ ਬਣ ਗਈ, ਉਬਲਣ ਲੱਗ ਗਈ। ਹਾਂਜੀ, ਚਾਹ ਉਬਲਦੀ ਹੈ। ਚਲੋ, ਉਹਨੇ ਆਪਾਂ ਚੱਕਦੇ ਹਾਂ ਥਰਮੋਸ਼। ਅੱਜ ਹਜੇ ਵੀ ਮੈਂ ਥਰਮੋਸ 'ਚ ਚਾਹ ਪਾਉਣੀ ਹੈ ਕਿ ਮੇਰੇ ਬੱਚੇ ਲੇਟ ਉੱਠਦੇ ਆ। ਗੁਰਬਾਣੀ ਚੱਲੀ ਜਾਂਦੀ ਸੀ, ਮੈਂ ਆਵਾਜ਼ ਘੱਟ ਕਰਤੀ ਵੀ ਕਾਪੀਰਾਈਟ ਆ ਜਾਂਦਾ ਕਈ ਵਾਰੀ, ਮੇਰੇ ਤਾਂ ਅੱਗੇ ਹੀ ਨਹੀਂ ਚੈਨਲ ਚੱਜ ਨਾਲ ਚੱਲਦਾ। ਇਸ ਕਰਕੇ ਪਲੀਜ਼ ਚੈਨਲ ਨੂੰ ਸਪੋਰਟ ਕਰਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ। ਲਓ ਜੀ, ਹੁਣ ਆਪਾਂ ਪਾਉਂਦੇ ਹਾਂ ਦੁੱਧ ਚਾਹ 'ਚ। ਦੁੱਧ ਉਬਲਿਆ ਹੋਇਆ, ਮਲਾਈ ਮੈਂ ਲਾਹ ਲਈ। ਠੀਕ ਹੈ ਜੀ। ਹੁਣ ਆਪਾਂ ਕਿਲੋ ਦੁੱਧ ਚੋਂ ਆਪਾਂ ਅੱਧਾ ਕਿਲੋ ਦੁੱਧ ਪਾ ਲਿਆ, ਕਿਉਂਕਿ ਤੁਹਾਨੂੰ ਮੈਂ ਅੱਗੇ ਵੀ ਬਹੁਤ ਵਾਰੀ ਦੱਸਿਆ ਵੀ ਮੈਂ ਦੁੱਧ ਥੋੜ੍ਹਾ ਜਿਹਾ ਚਾਹ 'ਚ ਵੱਧ ਪੀਂਦੀ ਹੈ। ਇਹ ਸਨ ਜੀ ਮੇਰੇ ਅੱਜ ਕੁਛ ਘਰ ਦੇ ਕੰਮ। ਠੀਕ ਹੈ ਜੀ। ਮਲਾਈ ਲਾਹ ਕੇ ਮੈਂ ਦੁੱਧ ਤੋਂ ਆਵੇ, ਅੱਜ ਵਾਲੀ ਮਲਾਈ ਇੰਨੀ ਲੱਥੀ ਹੈ, ਅੱਜ ਆਪਾਂ ਲਾਹਤੀ ਮਲਾਈ। ਹੁਣ ਦੁੱਧ ਰੱਖ ਦਈਏ ਫਰਿੱਜ 'ਚ। ਵਾਹਿਗੁਰੂ ਜੀ। ਵੈਸੇ ਤਾਂ ਦੁੱਧ ਉਬਲਿਆ ਸੀ।
ਬੇਟੀ ਤਾਂ ਚਾਹ ਪੀਂਦੀ ਨਹੀਂ, ਮੈਂ ਤੇ ਬੇਟਾ ਪੀਂਦੇ ਹਾਂ ਚਾਹ। ਪਰ ਕਦੇ ਕੁ ਤਾਂ ਉਹ ਹੁਣ ਉਹ ਢਿੱਲੀ ਹੋਈ ਪਈ ਥੋੜ੍ਹੀ ਜਿਹੀ, ਖੰਘ ਜ਼ੁਕਾਮ ਬੁਖਾਰ ਜੇ ਨਾ, ਹੁਣ 2 ਦਿਨ ਹੋ ਗਏ ਪੀ ਲੈਂਦੀ ਹੁੰਦੀ ਹੈ। ਅੱਜ ਮੈਂ ਬੇਟੀ ਦੀ ਚਾਹ ਵੀ ਬਣਾ ਲਈ। ਅੱਗੇ ਅਸੀਂ ਮੈਂ ਤੇ ਬੇਟਾ ਆਪਦੀ ਬਸ ਥੋੜ੍ਹਾ ਜਿਹਾ ਪਾਣੀ ਪਾ ਕੇ, ਦੁੱਧ 'ਚ ਪੱਤੀ ਪਾ ਕੇ ਪੀ ਲੈਂਦੇ ਹੁੰਦੇ ਹਾਂ। ਲਓ ਜੀ, ਟੇਬਲ ਸਾਫ਼ ਕਰਿਆ ਵਾ ਮੈਂ ਉਹਨੇ। ਇੱਥੇ ਆਪਾਂ ਰੱਖਾਂਗੇ ਚਾਹ, ਇੱਥੇ ਬੈਠ ਕੇ ਚਾਹ ਪੀਵਾਂਗੇ। ਸੋਹਣੀ ਹੈ ਜੀ ਮੇਰੀ ਚਾਹ ਪਾਉਣੀ, ਮੈਂ ਕੱਲ੍ਹ ਲੈ ਕੇ ਆਂਦੀ। ਲਓ ਜੀ, ਚਾਹ ਉਬਲ ਗਈ ਆਪਣੀ। ਵੈਸੇ ਤਾਂ ਦੁੱਧ ਵੀ ਉਬਲਿਆ ਹੋਇਆ ਸੀਗਾ। ਸੇਕ ਘੱਟ। ਲਓ ਵਾਹਿਗੁਰੂ ਜੀ, ਚਾਹ ਆਪਣੀ ਉਬਲ ਗਈ ਹੈ, ਆਪਾਂ ਪਾਉਣ ਲੱਗੇ। ਇਹ ਨਾ ਕਹੋ ਕਿ ਥਰਮੋਸ ਧੋਤੀ ਗੁਰਜੀਤ ਕਹਿੰਦੇ, ਇਹ ਮੈਂ ਧੋ ਕੇ ਹੁਣੇ ਰੱਖੀ ਸੀ। ਬੰਦ ਕਰਕੇ ਰੱਖ ਦਿੰਦੇ ਹੁੰਦੇ ਹਾਂ ਵੀ ਕੋਈ ਜਾਨਵਰ ਨਾ ਮੂੰਹ ਪਾ ਜੇ। ਲਓ ਜੀ, ਵਾਹਿਗੁਰੂ ਜੀ। ਚਲੋ ਆਪਾਂ ਚਾਹ ਪਾਣੀ ਪੀਂਦੇ ਹਾਂ ਹੁਣ, ਫਿਰ ਬਣਾਵਾਂਗੇ ਨਾਸ਼ਤਾ ਬੱਚਿਆਂ ਲਈ। ਫਿਰ ਮੈਂ ਤੁਹਾਨੂੰ ਦਿਖਾਉਂਗੀ ਮੈਂ ਨਾਸ਼ਤਾ ਅੱਜ ਕਿਹੜੀ ਚੀਜ਼ ਦਾ ਤਿਆਰ ਕਰਦੀ ਹਾਂ, ਦੇਖਦੇ ਹਾਂ। ਲਓ ਜੀ, ਚਾਹ ਰੱਖ ਲਈ ਆਪਾਂ। ਵੈਸੇ ਮੈਂ ਤਾਂ ਕੱਪ ਚਾਹ ਪੀਂਦੀ ਨੀ ਗੀ ਤੇ ਬੇਟੀ ਕੱਪ ਚਾਹ ਪੀਂਦੀ ਹੈ। ਲਓ ਜੀ, ਟੀਵੀ ਦੀ ਆਪਾਂ ਆਵਾਜ਼ ਕਰ ਰੱਖੀ ਬੰਦ। ਠੀਕ, ਹੁਣ ਥੋੜ੍ਹੀ ਜਿਹੀ ਕਰ ਦਿੰਦੇ ਹਾਂ ਕਿ ਮੈਂ ਵੀਡੀਓ ਬੰਦ ਕਰਨ ਲੱਗੀ ਹਾਂ। ਤੇ ਇਹ ਮੈਂ ਰੱਖ ਲਿਆ ਆਪਦੇ ਲਈ ਕੌਲਾ, ਬੇਟੀ ਲਈ ਕੱਪ। ਬੇਟੀ ਹਜੇ ਉੱਠੂਗੀ। ਤੇ ਹੁਣ ਆਪਾਂ ਕੁਝ ਕੁ ਖਾਲੀ ਪੇਟ ਲੈਣ ਵਾਲੀਆਂ ਮੇਰੀਆਂ ਦਵਾਈਆਂ ਹੁੰਦੀਆਂ ਨੇ ਤੇ ਮੈਂ ਉਹ ਲੈਣੀ ਆ ਹੁਣ, ਫਿਰ ਚਾਹ ਪੀਵਾਂਗੀ। ਠੀਕ ਹੈ ਜੀ, ਕੀ ਕਰੀਏ ਜੀ, ਦਵਾਈਆਂ ਲੈਣੀਆਂ ਪੈਂਦੀਆਂ। ਦੇਖੋ, ਆਹ ਮੈਂ ਖਾਲੀ ਪੇਟ ਦਵਾਈਆਂ ਲਵਾਂਗੀ ਇਹਨਾਂ 'ਚੋਂ।
ਜੀ, ਆਪਣੀ ਚਾਹ ਆਪਾਂ ਪੀਵਾਂਗੇ ਕੌਲੇ 'ਚ, ਬੱਚੇ ਪੀਣਗੇ ਕੱਪ 'ਚ। ਇਹ ਆਪਾਂ ਖਾਲੀ ਪੇਟ ਵਾਲੀਆਂ ਲੈ ਲਈਆਂ ਦਵਾਈਆਂ, ਪਾਣੀ ਦੀ ਬੋਤਲ, ਥਰਮੋਸ ਰੱਖ ਲਈ ਤੇ ਹੁਣ ਆਪਾਂ ਫਿਰ ਮਿਲਦੇ ਆ ਤੁਹਾਨੂੰ ਨਾਸ਼ਤੇ ਤੇ, ਠੀਕ ਹੈ ਜੀ। ਲਓ ਜੀ, ਆਪਾਂ ਕਰਨ ਲੱਗੇ ਹਾਂ ਹੁਣ ਨਾਸ਼ਤਾ ਤਿਆਰ। ਤੇ ਹੁਣ ਆਪਾਂ ਇਹ ਇੱਥੇ ਲੈ ਲਿਆ ਵੱਡਾ ਡੋਂਗਾ ਤੇ ਇਹਨੂੰ ਆਪਾਂ ਕਰ ਲਿਆ ਸਾਫ਼ ਕੱਪੜੇ ਨਾਲ, ਥੋੜ੍ਹਾ ਗਿੱਲਾ ਸੀ ਤੇ ਇਹਨੂੰ ਆਪਾਂ ਸਾਫ਼ ਕਰ ਲਿਆ। ਸਾਫ਼ ਕਰਕੇ ਹੁਣ ਆਪਾਂ ਇਹਨੂੰ, ਵਧੀਆ ਬਣ ਗਿਆ ਜੀ, ਸੁੱਕ ਗਿਆ ਇਹ, ਕਿਉਂਕਿ ਆਲੂ ਗਿੱਲੇ 'ਚ ਨਹੀਂ ਪਾਉਣੇ ਚਾਹੀਦੇ। ਤੇ ਇਹ ਸੁੱਕ ਗਿਆ ਤੇ ਹੁਣ ਪਾਉਣ ਲੱਗਿਆ ਆਪਾਂ ਇਹਦੇ 'ਚ ਆਲੂ। ਆਲੂ ਮੈਂ ਚਾਹ ਤੋਂ ਬਾਅਦ ਹੀ ਉਬਲਣੇ ਧਰਤੇ ਸੀ, ਕਿਉਂਕਿ ਅੱਜ ਬੱਚਿਆਂ ਦੀ ਡਿਮਾਂਡ ਇਹ ਸੀਗੀ ਕਿ ਅਸੀਂ ਆਲੂ ਦਾ ਨਾ ਪਰੌਂਠਿਆਂ ਦਾ ਨਾਸ਼ਤਾ ਕਰਾਂਗੇ। ਤੇ ਆਪਾਂ ਆਲੂ ਮੈਸ਼ ਕਰ ਲਾਂਗੇ ਹੁਣ ਮੈਸ਼ਰ ਨਾਲ। ਤੇ ਇਹ ਆਪਣੇ ਮੈਸ਼ ਹੋ ਗਿਆ ਆਲੂ। ਹੌਲੀ ਹੌਲੀ ਇਹਨਾਂ ਨੂੰ ਮੈਸ਼ ਕਰ ਲਾਂਗੇ, ਕਿਉਂਕਿ ਇਹਦੇ ਨਾਲ ਵਧੀਆ ਮੈਸ਼ ਹੋ ਜਾਂਦੇ, ਹੱਥ ਨਾਲ ਗੰਢਾਂ ਰਹਿ ਜਾਂਦੀਆਂ ਵਿੱਚ। ਤੇ ਮੈਂ ਚਾਹ ਤੋਂ ਬਾਅਦ ਹੀ ਇਹਨੂੰ ਕੁੱਕਰ 'ਚ ਸੀਟੀ ਲਵਾਤੀ ਸੀਗੀ। ਤੇ ਜਿਹੜੇ ਗਰਮ ਗਰਮ ਆਲੂ ਹੁੰਦੇ ਆ ਨਾ, ਉਹਨਾਂ ਦੇ ਪਰੌਂਠੇ ਕਦੇ ਨਹੀਂ ਬਣਾਉਣੇ ਚਾਹੀਦੇ। ਤੇ ਜਦੋਂ ਆਲੂ ਜਮਾਂ ਠੰਡੇ ਹੋ ਜਾਣ, ਉਹਨਾਂ ਦੇ ਪਰੌਂਠੇ ਉਦੋਂ ਬਣਾਉਣੇ ਚਾਹੀਦੇ ਆ। ਆਲੂ ਆਪਾਂ ਹੁਣ ਆਪਾਂ ਕੂੰਡਾ ਚੱਕਿਆ ਤੇ ਲਸਣ ਤੇ ਹਰੀਆਂ ਮਿਰਚਾਂ, ਆਪਾਂ ਕੂੰਡਾ ਵਰਤਦੇ ਹਾਂ ਤੇ ਕੂੰਡੇ 'ਚ ਕੁੱਟਾਂਗੇ, ਕਿਉਂਕਿ ਮੈਂ ਉਹਦੇ ਵਿੱਚ ਕੁੱਟ ਤਾਂ ਲੈਂਦੀ ਹਾਂ ਦੂਜੇ 'ਚ, ਆਪਣੇ 'ਚ, ਹਮਾਮ ਦਸਤੇ 'ਚ। ਪਤਾ ਕੀ, ਉਹਦੇ ਵਿੱਚ ਜਦੋਂ ਫਿਰ ਆਪਾਂ ਲੌਂਗ ਲਾਚੀਆਂ ਕੁੱਟਦੇ ਹਾਂ ਤੇ ਕੜੱਤਣ ਆਉਂਦੀ ਹੈ। ਜੇ ਇਕੱਲਾ ਲਸਣ ਕੁੱਟੀਏ ਫੇਰ ਨਹੀਂ ਆਉਂਦੀ ਹੈਗੀ। ਤੇ ਬਾਕੀ ਕੂੰਡੇ ਦੇ ਵਿੱਚ ਨਾ ਖੁੱਲ੍ਹਾ ਕੁੱਟਿਆ ਜਾਂਦਾ, ਤੇ ਇਸ ਲਈ ਮੈਂ ਕੂੰਡੇ 'ਚ ਕੂੰਡਾ ਜ਼ਿਆਦਾ ਵਰਤਦੀ ਹਾਂ। ਤੇ ਜੇ ਮੈਂ ਕੋਈ ਗਰੇਵੀ ਵਾਲੀ ਸਬਜ਼ੀ ਬਣਾਉਣੀ ਹੋਵੇ ਤਾਂ ਫਿਰ ਮੈਂ ਉਹਦੇ 'ਚ ਲਸਣ, ਹਰੀਆਂ ਮਿਰਚਾਂ, ਪਿਆਜ਼ ਇਹਨੂੰ ਗ੍ਰੈਂਡ ਕਰ ਲੈਂਦੀ ਹਾਂ।
ਤੇ ਹੁਣ ਮੈਂ ਇਹ ਸੁੱਕੀ ਜੇ ਪਰੌਂਠਿਆਂ ਵਗੈਰਾ 'ਚ ਤਾਂ ਫਿਰ ਮੈਂ ਕੁੱਟ ਕੇ ਪਾਉਂਦੀ ਹੁੰਦੀ ਹਾਂ ਲਸਣ। ਤੇ ਹੁਣ ਮੈਂ ਲਸਣ ਇਹ 'ਚ ਖੁੱਲ੍ਹਾ ਕੁੱਟਿਆ ਜਾਂਦਾ ਕੁੰਡੇ ਡੰਡੇ ਦੌਰੇ ਨਾਲ। ਤੇ ਕੁੰਡਾ ਤਾਂ ਅਸੀਂ ਵਰਤਦੇ ਹਾਂ ਜੀ, ਕਿਸੇ ਨੂੰ ਇਹ ਬੁਰਾ ਲੱਗਦਾ ਹੋਊਗਾ ਤਾਂ ਜ਼ਰੂਰ ਲੱਗਦਾ ਹੋਣਾ, ਪਰ ਸਾਨੂੰ ਨਹੀਂ ਲੱਗਦਾ ਇਹ, ਤੇ ਅਸੀਂ ਵਰਤਦੇ ਹਾਂ ਕੁੰਡਾ। ਤੇ ਅੱਜ ਬੇਟਾ ਰਾਤੀ ਲੇਟ ਆਇਆ ਸੀ ਤੇ ਬੇਟਾ ਲੇਟ ਉੱਠਿਆ ਤੇ ਨਾਸ਼ਤਾ ਵੀ ਅੱਜ ਲੇਟ ਹੀ ਤਿਆਰ ਹੋਣ ਲੱਗਿਆ, ਤਾਂ ਕਰਕੇ। ਤੇ ਹੁਣ ਆਪਾਂ ਇਹਨੂੰ ਕੁੱਟ ਲਿਆ। ਹਰੀਆਂ ਮਿਰਚਾਂ ਚਾਰ ਆਪਾਂ ਹਰੀਆਂ ਮਿਰਚਾਂ ਕੁੱਟੀਆਂ ਤੇ 6 ਤੋਂ 7 ਕਲੀਆਂ ਲਸਣ ਦੀਆਂ। ਇਹ ਆਪਾਂ ਹੁਣ ਕੁੱਟ ਕੇ ਤੇ ਇਹ ਉਹਦੇ ਵਿੱਚ ਪਾਵਾਂਗੇ ਆਲੂਆਂ ਦੇ। ਲਓ ਜੀ, ਆਪਣਾ ਕੁੱਟਿਆ ਗਿਆ ਮਸਾਲਾ ਤੇ ਇਹਨੂੰ ਆਪਾਂ ਹੁਣ ਸਾਫ਼ ਕਰਕੇ ਘੋਟੇ ਨੂੰ, ਸਾਡੀ ਬੋਲੀ ਆ, ਲੋਕ ਤਾਂ ਡੰਡਾ ਦੌਰਾ ਕਹਿ ਦਿੰਦੇ ਆ, ਕੋਈ ਕੁਛ ਕਹਿ ਦਿੰਦਾ, ਪਰ ਅਸੀਂ ਆਪਣੇ ਸਾਡੇ ਏਰੀਏ 'ਚ ਤਾਂ ਕੂੰਡਾ ਘੋਟਾ ਕਹਿੰਦੇ ਆ ਜੀ। ਤੇ ਆਹ ਲਓ ਜੀ, ਆਪਾਂ ਲਸਣ ਅਦਰਕ ਦਾ ਪੇਸਟ ਪਾਤਾ ਵਿੱਚ, ਹਰੀਆਂ ਮਿਰਚਾਂ, ਸਾਰਾ ਪੇਸਟ ਕੁੱਟ ਕੇ ਪਾਤਾ ਇਹਦੇ ਵਿੱਚ ਆਲੂਆਂ ਦੇ। ਆਲੂ ਫਿਰ ਹੁਣ ਆਪਾਂ ਆਲੂਆਂ 'ਚ ਪਾਵਾਂਗੇ ਸੁੱਕੇ ਕੁਛ ਮਸਾਲੇ ਥੋੜ੍ਹੇ ਜਿਹੇ। ਵੈਸੇ ਜ਼ਿਆਦਾ ਗਰਮੀ ਹੋਣ ਕਰਕੇ ਤੇ ਮੈਂ ਜ਼ਿਆਦਾ ਮਸਾਲੇ ਤਾਂ ਨਹੀਂ ਪਾਉਂਦੀ। ਲਓ ਜੀ, ਆਪਾਂ ਆਪਣੇ ਘੋਟੇ ਤੇ ਚੜ੍ਹਾਤਾ ਲਿਫਾਫਾ, ਸੰਭਾਲਤਾ। ਤੇ ਹੁਣ ਆਪਾਂ ਸੁੱਕੇ ਮਸਾਲੇ ਪਾਵਾਂਗੇ ਕੁਛ। ਓਹੋ, ਹਿੰਗ ਵਾਲੀ ਇਹ ਡੱਬੀ ਤਾਂ ਖਾਲੀ ਆ, ਆਹ ਡੱਬੀ ਆ, ਕਿਉਂਕਿ ਹਿੰਗ ਵਾਲੀਆਂ ਡੱਬੀਆਂ ਖਾਲੀ ਹੋ ਜਾਂਦੀਆਂ। ਇੱਥੇ ਪਾਪਾ ਥੋੜ੍ਹੀ ਜਿਹੀ ਪਾ ਲਈ ਹਿੰਗ, ਤੇ ਹਿੰਗ ਵਾਲੀਆਂ ਡੱਬੀਆਂ ਖਾਲੀ ਹੋ ਜਾਂਦੀਆਂ, ਮੈਂ ਇੱਥੇ ਰੱਖ ਦਿੰਦੀ ਹਾਂ, ਦੋ ਤਿੰਨ ਪਈਆਂ। ਅੱਛਾ, ਹੁਣ ਪਾਵਾਂਗੇ ਆਪਾਂ ਸਾਬਤ ਜੀਰਾ। ਇਹ ਥੋੜ੍ਹਾ ਜਿਹਾ ਪਾਇਆ ਲਾਲ ਮਿਰਚ ਪਾਊਡਰ, ਕਿਉਂਕਿ ਹਰੀਆਂ ਵੀ ਪਾਈਆਂ ਹੋਈਆਂ ਨਾ, ਫਿਰ ਜ਼ਿਆਦਾ ਮਿਰਚਾਂ ਹੋ ਜਾਂਦੀਆਂ। ਤੇ ਹੁਣ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਹਲਦੀ, ਕਿਉਂਕਿ ਹਲਦੀ ਨਾਲ ਵੀ ਫਲੇਵਰ, ਰੰਗ ਵੀ ਵਧੀਆ ਸੋਹਣਾ ਆਉਂਦਾ ਤੇ ਪਰੌਂਠੇ ਸੋਹਣੇ ਬਣ ਜਾਂਦੇ ਆ, ਹਲਦੀ ਦਾ ਫਲੇਵਰ ਵਧੀਆ ਹੁੰਦਾ। ਠੀਕ ਹੈ ਜੀ। ਹੁਣ ਆਪਾਂ ਹੱਥ ਨਾਲ ਕਰਾਂਗੇ ਇਹਨੂੰ ਮੈਸ਼। ਹੁਣ ਹੱਥ ਨਾਲ ਇਹ ਵਧੀਆ ਰਲ ਜਾਣਾ, ਪਿਆਜ਼ ਪੂਜ਼ ਵਧੀਆ ਰਲ ਜਾਣਗੇ। ਹੱਥ ਨਾਲ ਆਪਾਂ ਰਲਾ ਲਿਆ ਇਹਨੂੰ। ਮਸਾਲਾ ਦੇਖੋ ਕਿੰਨਾ ਵਧੀਆ ਰਲੇਗਾ।
ਲਓ ਜੀ। ਹੁਣ ਲਓ ਜੀ, ਆਪਣਾ ਮਸਾਲਾ ਰਲ ਗਿਆ ਤੇ ਖੜ੍ਹ ਜਾ। ਹੁਣ ਆਪਾਂ ਅੱਧਾ ਮਸਾਲਾ ਅੱਡ ਕਰਤਾ, ਕਿਉਂਕਿ ਅੱਧੇ 'ਚ ਆਪਾਂ ਲੂਣ ਪਾਵਾਂਗੇ। ਹੁਣ ਆਪਾਂ ਬਣਾਵਾਂਗੇ ਪੰਜ ਪਰੌਂਠੇ, ਕਿਉਂਕਿ ਪੰਜ ਪਰੌਂਠਿਆਂ ਦਾ ਮੈਂ ਮਸਾਲਾ ਅੱਡ ਕੱਢਿਆ ਤੇ ਇਹਦੇ ਵਿੱਚ ਮੈਂ ਲੂਣ ਪਾ ਲੂੰਗੀ ਥੋੜ੍ਹਾ। ਤੇ ਦੂਜਾ ਮੈਂ ਮਸਾਲਾ, ਕਿਉਂਕਿ ਲੂਣ ਪਾ ਕੇ ਰੱਖ ਦਈਏ ਨਾ, ਤੇ ਫਿਰ ਉਹ ਪਾਣੀ ਛੱਡ ਜਾਂਦੇ, ਪਿਆਜ਼ ਹੁੰਦੇ ਆ ਵਿੱਚ, ਤੇ ਪਿਆਜ਼ ਪਾਣੀ ਛੱਡ ਜਾਂਦੇ ਆ। ਤੇ ਮੈਂ ਐਨੇ ਕੁ 'ਚ ਲੂਣ ਪਾ ਲਿਆ। ਇਹਨੂੰ ਆਪਾਂ ਮਿਕਸ ਕਰ ਲਾਂਗੇ ਲੂਣ ਨੂੰ। ਲਓ ਜੀ, ਆਪਾਂ ਇਹਨੂੰ ਮਸਾਲੇ ਨੂੰ ਰਲਾ ਲਿਆ, ਵਧੀਆ ਬਣ ਗਿਆ ਮਸਾਲਾ ਆਪਣਾ। ਤੇ ਹੁਣ ਇਹ ਰੋਟੀਆਂ 'ਚ ਪਾਉਣ ਵਾਲਾ ਹੋ ਗਿਆ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਧਰ ਲਿਆ ਤਵਾ। ਤੇ ਮੈਂ ਨਾ ਚਕਲਾ ਮੇਰਾ ਹੈਗਾ ਉੱਚਾ ਤੇ ਮੇਰੀ ਬਾਂਹ 'ਚ ਹੈਗੀ ਹੈ ਪ੍ਰੋਬਲਮ, ਤੇ ਚਕਲੇ ਨਾਲ ਮੈਥੋਂ ਰੋਟੀ ਚਕਲੇ ਤੇ ਘੱਟ ਵੇਲੀ ਜਾਂਦੀ ਆ ਤੇ ਜ਼ਿਆਦਾਤਰ ਤੇ ਮੈਂ ਸੈਲਫ ਤੇ ਰੋਟੀ ਵੇਲਦੀ ਹਾਂ। ਤੇ ਮੈਥੋਂ ਚਕਲੇ ਤੇ ਥੋੜ੍ਹੀ ਜਿਹੀ ਘੱਟ ਵੇਲੀ ਜਾਂਦੀ, ਚਕਲਾ ਉੱਚਾ ਤੇ ਮੇਰੀ ਬਾਂਹ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ, ਤਾਂ ਕਰਕੇ। ਲਓ ਜੀ, ਆਪਾਂ ਹੁਣ ਦੋ ਪੇੜੇ ਬਣਾ ਕੇ ਰੱਖ ਲੈਂਦੇ ਹਾਂ ਕਿ ਸੁਬਾਹ ਦਾ ਟਾਈਮ, ਆਪਾਂ ਇੰਨੇ ਪਰੌਂਠੇ ਬਣਾਉਣੇ ਨਹੀਂ ਗੇ। ਤੇ ਅੱਜ ਐਤਵਾਰ ਵੀ ਆ ਤੇ ਬੱਚੇ ਨੂੰ ਪਰੌਂਠੇ, ਬੇਟੇ ਨੂੰ ਦੋ ਨਾਲ ਭੇਜੂੰਗੀ, ਕਿਉਂਕਿ ਬੇਟਾ ਅੱਜ ਸ਼ਾਮ ਨੂੰ 5 ਵਜੇ ਆ ਜਾਂਦਾ ਨਾ, 5:30 ਵਜੇ ਐਤਵਾਰ ਨੂੰ। ਲਓ ਜੀ, ਆਪਣੇ ਪਰੌਂਠੇ ਦੇਖੋ ਹੁਣ ਤਿਆਰ ਹੁੰਦੇ। ਇਹ ਆਪਣਾ ਸੁੱਕਾ ਆਟਾ ਪਲੇਥਣ। ਦੋ ਤਰ੍ਹਾਂ, ਦੋ ਸ਼ੇਪ ਨਾਲ ਮੈਂ ਤੁਹਾਨੂੰ ਪਰੌਂਠੇ ਬਣਾ ਕੇ ਦਿਖਾ ਦੂੰਗੀ, ਦੋ ਪਰੌਂਠੇ। ਤੇ ਆਹ ਸ਼ੇਪ ਦੇਖੋ, ਇੱਦਾਂ ਮੈਂ ਹੁਣ ਪੇੜੇ ਬਣਾ ਕੇ ਰੱਖ ਲਏ ਬਰਾਊਨਾਂ ਦੇ, ਆਲੂਆਂ ਦੇ। ਮੈਂ ਐ ਵਿੱਚ ਪਾ ਕੇ ਤਾਂ ਆਪਾਂ ਇਹਨੂੰ ਸਾਰੇ ਨੂੰ ਬੰਦ ਕਰ ਲਾਂਗੇ, ਲੌਕ ਕਰ ਲਾਂਗੇ ਚਾਰ ਚੁਫੇਰੋਂ। ਤੇ ਉੱਤੋਂ ਆਟਾ ਜਿਹੜਾ ਆਪਣਾ ਵਾਧਾ ਹੋਵੇ, ਜੇ ਤਾਂ ਲਾਹੁਣਾ ਤਾਂ ਲਾਹ ਦੇ, ਨਹੀਂ ਇਹਨੂੰ ਉੱਤੇ ਨੱਪ ਦੇ। ਮੈਂ ਤੇ ਉੱਤੇ ਨੱਪ ਦਿੰਦੀ ਹੁੰਦੀ ਆ। ਲਓ ਜੀ, ਤੇ ਹੁਣ ਇਹਦੀ ਚੋਣ ਕਰ ਲਾਂਗੇ ਥੋੜ੍ਹੀ ਜਿਹੀ, ਹੱਥ ਨਾਲ ਵੱਡੀ ਕਰ ਲਾਂਗੇ ਰੋਟੀ।
ਫਿਰ ਵੇਲਣੀ ਸੌਖੀ ਹੋ ਜਾਂਦੀ ਹੈ। ਤੇ ਹਲਕੇ ਹੱਥਾਂ ਨਾਲ ਆਪਾਂ ਇਹਨੂੰ ਵੇਲ ਲਾਂਗੇ। ਹੁਣ ਮੈਂ ਹਲਕੇ ਹਲਕੇ ਹੱਥਾਂ ਨਾਲ ਇਹਨੂੰ ਵੇਲ ਲਿਆ, ਵਧਾ ਲਿਆ ਪਰੌਂਠੇ ਨੂੰ। ਦੇਖੋ ਵਧੀਆ ਇਹ ਵੱਲ, ਕੋਈ ਸਟਫਿੰਗ ਨਹੀਂ ਬਾਹਰ ਆਈ ਇਸ ਤਰੀਕੇ ਨਾਲ ਵੀ। ਤੇ ਮੈਂ ਦੂਜਾ ਪਰੌਂਠਾ ਤੁਹਾਨੂੰ ਦੂਸਰੇ ਤਰੀਕੇ ਨਾਲ ਦਿਖਾਵਾਂਗੀ, ਕਿਉਂਕਿ ਦੋ ਪਰੌਂਠੇ ਤੁਹਾਨੂੰ ਮੈਂ ਅਲੱਗ-ਅਲੱਗ ਤਰੀਕੇ ਨਾਲ ਹੀ ਦਿਖਾਵਾਂਗੀ ਬਣਾ ਕੇ। ਤੇ ਜੇ ਤੁਸੀਂ ਆਪਣਾ ਮੀਤ ਬਲੌਗ ਚੈਨਲ ਹੈਗਾ ਆਪਣਾ, ਉਹਦੇ 'ਤੇ ਵੈਸੇ ਰੈਸਿਪੀ ਵੀਡੀਓ ਹੀ ਆਉਂਦੀਆਂ, ਉਹ ਆਪਣਾ ਤੁਸੀਂ ਦੇਖ ਸਕਦੇ ਹੋ ਚੈਨਲ ਨੂੰ ਮੀਤ ਬਲੌਗ, ਤੇ ਉਹਦੇ 'ਤੇ ਆਪਣੀਆਂ ਰੈਸਿਪੀ ਵੀਡੀਓ ਆਉਂਦੀਆਂ ਸਾਰੀਆਂ। ਤੇ ਉੱਥੇ ਤੁਸੀਂ ਦੇਖ ਸਕਦੇ ਹੋ ਕੋਈ ਕਿਸੇ ਵੀ ਚੀਜ਼ ਦੀ ਰੈਸਿਪੀ। ਲਓ ਜੀ, ਆਪਾਂ ਆਹ ਇਹਨੂੰ ਹੋਰ ਤਰ੍ਹਾਂ ਨਾਲ ਤੇ ਬਣਾਇਆ ਤੇ ਉਹਨੂੰ ਹੋਰ ਤਰ੍ਹਾਂ ਨਾਲ ਦੂਜੀ ਸ਼ੇਪ ਦਿੱਤੀ ਹੈ। ਲਓ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹ ਪਰੌਂਠੇ ਨੂੰ ਵੀ ਆਪਾਂ ਹਲਕੇ ਹਲਕੇ ਹੱਥਾਂ ਨਾਲ ਵੇਲ ਲਾਂਗੇ। ਇਹਨੂੰ ਉਲਟ ਪੁਲਟ ਕਰਕੇ ਆਪਾਂ ਰਾੜ ਲਾਂਗੇ। ਇਹਨੂੰ ਹਲਕੇ ਹਲਕੇ ਹੱਥਾਂ ਨਾਲ ਵੇਲ ਲਾ। ਲਓ ਜੀ। ਇੱਕ ਪੇੜਾ ਆਪਾਂ ਹੋਰ ਬਣਾਉਂਦੇ ਆ, ਕਿਉਂਕਿ ਆਪਾਂ ਚਾਰ ਪੰਜ ਪਰੌਂਠੇ ਲਾਉਣੇ ਆ ਸੁਬਾਹ ਸੁਬਾਹ, ਬਾਹਲੇ ਨਹੀਂ ਲਾਉਣੇ। ਇਹ ਪਰੌਂਠਾ ਆਪਣਾ ਵਧੀਆ ਸੋਹਣਾ ਤਿਆਰ ਹੋ ਗਿਆ। ਇਹ ਵੈਸੇ ਆਟਾ ਤਾਂ ਮੈਂ ਥੋੜ੍ਹਾ ਲੈਂਦੀ ਹੁੰਦੀ ਹਾਂ ਤੇ ਸਟਫਿੰਗ ਜਿਹੜੀ ਭਰਦੀ ਆ ਨਾ, ਤੇ ਉਹਦੇ ਨਾਲ ਪਰੌਂਠਾ ਭਾਰਾ ਹੋ ਜਾਂਦਾ। ਤੇ ਵੈਸੇ ਤਾਂ ਮੈਂ ਚੌਰਸ ਸ਼ੇਪ ਦੇ ਵੀ ਬਣਾਉਣੀ ਹੁੰਦੀ ਆ, ਪਰ ਜ਼ਿਆਦਾਤਰ ਤੇ ਮੈਨੂੰ ਗੋਲ ਸ਼ੇਪ ਦੇ ਬਣਾਉਣੇ ਸੌਖੇ ਲੱਗਦੇ ਆ। ਤੇ ਇੱਕ ਮੈਂ ਤਲਦੀ ਨਹੀਂ ਬਾਹਲੇ, ਵਿੱਚ ਵੀ ਨਹੀਂ ਘਿਓ ਲਾਉਂਦੀ ਮੈਂ ਇੱਦਾਂ, ਬੱਚਿਆਂ ਨੂੰ ਗਰਮੀ ਦੇ ਵਿੱਚ ਖਰਾਬ ਕਰਦੇ ਜ਼ਿਆਦਾ ਤਲੇ। ਇਹ ਮੈਂ ਵੈਸੇ ਗਰਮੀ 'ਚ ਪਰੌਂਠੇ ਬਣਾਉਂਦੀ ਨਹੀਂ ਹੁੰਦੀ, ਤੇ ਥੋੜ੍ਹਾ ਜਿਹਾ ਅੱਜ ਬੇਟੇ ਦੇ ਕਹਿਣ 'ਤੇ ਮੈਂ ਬਣਾ ਲਏ। ਉਹ ਕਹਿੰਦਾ, "ਮੰਮੀ, ਅੱਜ ਆਲੂ ਵਾਲੇ ਪਰੌਂਠੇ ਬਣਾ ਦੇ।" ਮੈਂ ਕਿਹਾ, "ਚੱਲ ਬਣਾ ਦਿੰਦੀ ਹਾਂ।" ਤੇ ਇਸ ਕਰਕੇ ਮੈਨੂੰ ਬਣਾਉਣੇ ਪਏ, ਨਹੀਂ ਗਰਮੀ ਕਰਕੇ ਮੈਂ ਬਣਾ ਕੇ ਨਹੀਂ ਦਿੰਦੀ ਹੁੰਦੀ ਪਰੌਂਠੇ ਪਰੂੰਠੇ। ਹਲਕੀ ਫੁਲਕੀ ਸਬਜ਼ੀ, ਦਾਲ ਦੂਲ ਬਸ ਇੱਦਾਂ ਦੇ ਅਸੀਂ ਖਾਂਦੇ ਹਾਂ, ਤੇ ਤਾਂ ਕਰਕੇ।
ਹਲਕੀ ਫੁਲਕੀ ਬਣਾਉਂਦੀ ਰਹਿੰਦੀ ਹਾਂ, ਕਦੇ ਮੂੰਗੀ ਬਣਾ ਲਈ ਤੇ ਕਦੇ ਹੋਰ ਸਬਜ਼ੀ ਹਲਕੀ ਬਣਾ ਲਈ, ਕੱਦੂ ਬਣਾ ਲਿਆ, ਇੱਦਾਂ ਦੀ ਬਣਾਉਂਦੀ ਰਹਿੰਦੀ ਹਾਂ ਮੈਂ। ਤੇ ਹੁਣ ਆਪਾਂ ਆਪਣੇ ਸ਼ਾਮਾਂ ਦੀ ਕੱਦੂ, ਆਪਣੀ ਰੈਸਿਪੀ, ਕੱਦੂ ਦੀ ਰੈਸਿਪੀ ਆਊਗੀ ਉਹਦੇ 'ਤੇ, ਮੀਤ ਬਲੌਗ 'ਤੇ। ਉੱਥੇ ਵੀਡੀਓ ਦੇਖ ਲਿਓ ਤੁਸੀਂ ਉੱਧਰ ਤੇ ਮੀਤ ਬਲੌਗ 'ਤੇ। ਇੱਥੇ ਆਪਾਂ ਉਲਟ ਪੁਲਟ ਕਰਦੇ ਤੇ ਪਰੌਂਠਾ ਰਾੜਤਾ। ਦੇਖੋ ਜੀ, ਆਪਣਾ ਪਰੌਂਠਾ ਕਿੱਡਾ ਸੋਹਣਾ ਰੜ ਕੇ ਵਧੀਆ ਹੋਇਆ। ਦੇਖੋ ਕਿੱਡੀ ਸੋਹਣੀ ਸ਼ੇਪ ਤੇ ਕੋਈ ਸਟਫਿੰਗ ਨਹੀਂ ਬਾਹਰ ਆਈ, ਨਾ ਪਾਟਿਆ ਕੋਈ ਕਿਸੇ ਪਾਸੋਂ। ਇਹਦੀ ਦੂਸਰਾ ਵੀ ਤਿਆਰ ਹੋ ਗਿਆ। ਲਓ ਜੀ, ਸਾਰੇ ਪਰੌਂਠੇ ਬਣ ਕੇ ਤਿਆਰ ਹੋ ਗਏ ਆਪਣੇ। ਤੇ ਹੁਣ ਆਪਾਂ ਆਟਾ ਜਿਹੜਾ ਰੱਖਿਆ ਹੋਇਆ, ਲੰਚ ਬਣਾਵਾਂਗੇ, ਤਾਂ ਉਹਨੂੰ ਆਪਾਂ ਆਟੇ ਨੂੰ ਘਿਓ ਲਾ ਕੇ ਰੱਖ ਦਿੰਦੇ ਹਾਂ ਥੋੜ੍ਹਾ ਜਿਹਾ, ਕਿਉਂਕਿ ਘਿਓ ਲਾਉਣ ਨਾਲ ਆਟਾ ਖਰਾਬ ਨਹੀਂ ਹੁੰਦਾ। ਤੇ ਇਹਨੂੰ ਆਪਾਂ ਘਿਓ ਲਾ ਕੇ ਉੱਤੋਂ ਕੱਜ ਕੇ ਵਧੀਆ ਫਰਿੱਜ 'ਚ ਰੱਖਾਂਗੇ ਫਿਰ। ਲਓ ਜੀ, ਤੇ ਆਹ ਆਪਣਾ ਲਾਸਟ ਵਾਲਾ ਪਰੌਂਠਾ ਵੀ। ਲਓ ਜੀ, ਆਪਾਂ ਵਧੀਆ ਬਣਾਤਾ ਆਟਾ, ਚੱਕੋ। ਤੇ ਪਰੌਂਠੇ ਜਿਹੜੇ ਆ ਨਾ, ਪਰੌਂਠਿਆਂ ਨੂੰ ਬਣਾਉਣ ਸਾਰ ਡੱਬੇ 'ਚ ਨਹੀਂ ਪਾਉਣਾ ਚਾਹੀਦਾ, ਕਿਉਂਕਿ ਫਿਰ ਉਹ ਉਹਦੀ ਵਧੀਆ ਨਹੀਂ ਰਹਿੰਦੇ, ਮੁੜਕਾ ਉਹਦੀ ਆ ਜਾਂਦਾ। ਤੇ ਪਰੌਂਠੇ ਨਾ ਪਹਿਲਾਂ ਬਣਾ ਕੇ ਇਹਨਾਂ ਨੂੰ ਜਦ ਪਲੇਟ ਵਗੈਰਾ 'ਚ ਰੱਖਣੇ ਚਾਹੀਦੇ ਆ, ਕਿਉਂਕਿ ਇਹਨਾਂ ਨੂੰ ਜਦੋਂ ਹਵਾ ਲੱਗਦੀ ਆ ਨਾ, ਤੇ ਹਵਾ ਲੱਗਣ ਤੋਂ ਬਾਅਦ ਪਰੌਂਠੇ ਵਧੀਆ ਰਹਿੰਦੇ ਆ। ਤੇ ਜੇ ਆਪਾਂ ਇਹਨਾਂ ਨੂੰ ਨਾਲ ਦੀ ਨਾਲ ਡੱਬੇ 'ਚ ਪਾਈ ਜਾਈਏ, ਤਾਂ ਫਿਰ ਨਾਲ ਦੀ ਨਾਲ ਹੀ ਇਹਨਾਂ ਨੂੰ ਮੁੜਕਾ ਆਈ ਜਾਂਦਾ ਰਹਿੰਦਾ। ਇੱਦਾਂ ਨਹੀਂ ਕਰਨਾ ਚਾਹੀਦਾ। ਮੈਂ ਨਹੀਂ ਇੱਦਾਂ ਕਰਦੀ, ਮੈਂ ਪਲੇਟ 'ਚ ਰੱਖਦੀ ਹਾਂ ਪਹਿਲਾਂ, ਪਲੇਟ ਤੋਂ ਬਾਅਦ ਫਿਰ ਮੈਂ ਉਹਦੇ 'ਚ ਪਾਉਂਦੀ ਹਾਂ ਡੱਬੇ 'ਚ। ਵੈਸੇ ਡੱਬੇ 'ਚ ਸਵੇਰ ਦੇ ਤਾਂ ਆਪਾਂ ਪਾਉਂਦੇ ਹੀ ਨਹੀਂ ਹੁੰਦੇ, ਸਵੇਰ ਦੇ ਤਾਂ ਨਾਸ਼ਤੇ ਵਾਲੇ ਪਰੌਂਠੇ ਹੁੰਦੇ ਆ। ਪਰੌਂਠੇ ਕਦੇ ਹੁੰਦੇ ਆ ਪਰੌਂਠੇ ਤਾਂ, ਤੇ ਨਹੀਂ ਨਾਸ਼ਤੇ 'ਚ ਕੋਈ ਹਲਕੀ ਫੁਲਕੀ ਚੀਜ਼ ਹੁੰਦੀ ਹੈਗੀ। ਤੇ ਲਓ ਜੀ, ਆਪਣੇ ਸਾਰੇ ਪਰੌਂਠੇ ਬਣ ਕੇ ਹੋ ਗਏ ਰੈਡੀ। ਤੇ ਆਪਾਂ ਵੀ ਹੁਣ ਵੀਡੀਓ ਦਾ ਕਰਦੇ ਆ ਐਂਡ, ਤੇ ਆਪਾਂ ਵੀਡੀਓ ਫਿਰ ਮਿਲਦੇ ਆ ਕਿਸੇ ਹੋਰ ਵੀਡੀਓ ਨਾਲ ਤੁਹਾਨੂੰ। ਤੇ ਅੱਜ ਹੈਗਾ ਵੀ ਆ ਸੰਡੇ, ਤੇ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਵੀ ਤਿਆਰ ਕਰਨੀ ਆ। ਤੇ ਕਿਉਂਕਿ ਲਓ ਜੀ, ਆਪਣੇ ਸਾਰੇ ਪਰੌਂਠੇ ਬਣ ਕੇ ਹੋ ਗਏ ਰੈਡੀ, ਐਂਡ ਕਰਦੇ ਆ।